ਜਦੋਂ ਸੋਨੀ ਵਿਆਹ ਕਰਾ ਕੇ ਸਹੁਰੇ ਆਈ ਤਾਂ ਸੱਸ ਬਹੁਤ ਖੁਸ਼ ਸੀ। ਉਸ ਦਾ ਸੋਹਣਾ ਰੂਪ ਦੇਖ ਕੇ ਸਾਰੇ ਹੀ ਕਹਿੰਦੇ ਕਿ ਉਸ ਦੀ ਨੂੰਹ ਤਾਂ ਬਹੁਤ ਸੋਹਣੀ ਹੈ, ਲੱਖਾਂ ਵਿੱਚੋਂ ਇੱਕ ਹੈ। ਫਿਰ ਇੱਕ ਦਿਨ ਸੱਸ ਨੇ ਹੀ ਸੋਨੀ ਨੂੰ ਸਮਝਾਇਆ ਸੀ ਕਿ ਹੁਣ ਤੂੰ ਮੇਰੇ ਪੁੱਤ ਨੂੰ ਸੁਧਾਰਨਾ ਹੈ। ਉਸ ਨੂੰ ਥੋੜ੍ਹਾ ਪੀਣ ਦੀ ਆਦਤ ਹੈ। ਮੈਂ ਉਸ ਨੂੰ ਕਿਹਾ ਕਿ ਤੁਸੀਂ ਸ਼ਰਾਬ ਪੀਣਾ ਬੰਦ ਕਰ ਦਿਓ, ਮੈਨੂੰ ਇਹ ਸਭ ਬਿਲਕੁਲ ਪਸੰਦ ਨਹੀਂ। ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਮਨਾਉਣ ਦੀ ਕੋਸ਼ਿਸ਼ ਕੀਤੀ। ਕੁਝ ਦਿਨਾਂ ਤੱਕ ਤਾਂ ਉਸ ਦਾ ਪੀਣਾ ਘੱਟ ਹੋ ਗਿਆ ਸੀ, ਪਰ ਜਲਦ ਹੀ ਉਹ ਪੁਰਾਣੀ ਆਦਤ ਕਰਕੇ ਪੀਣ ਲੱਗ ਗਿਆ। ਫਿਰ ਤਾਂ ਮੇਰੀ ਸੁਣਦਾ ਹੀ ਨਹੀਂ ਸੀ। ਜਦੋਂ ਵੀ ਮੈਂ ਮਨ੍ਹਾ ਕਰਦੀ, ਗੁੱਸੇ ਹੋ ਜਾਂਦਾ। ਪਹਿਲੀ ਵਾਰ ਜਦ ਮੈਂ ਆਪਣੇ ਘਰ ਵਾਲੇ ਤੋਂ ਕੁੱਟ ਖਾਈ ਸੀ ਤਾਂ ਮੈਂ ਬਹੁਤ ਰੋਈ ਤੇ ਆਪਣੇ ਆਪ ਨੂੰ ਕੋਸ ਰਹੀ ਸੀ। ਗਰੀਬ ਮਾਂ-ਬਾਪ ਦੀ ਧੀ ਆਪਣੇ ਸਮੇਂ ਨੂੰ ਹੀ ਦੋਸ਼ ਦੇ ਕੇ ਰਹਿ ਜਾਂਦੀ ਹੈ। ਸ਼ਰਾਬ ਦੀ ਲਤ ਨੇ ਉਸ ਨੂੰ ਬਿਮਾਰ ਕਰ ਦਿੱਤਾ। ਮੈਂ ਰੋਜ਼ ਉਸ ਨਾਲ ਲੜਦੀ। ਇਹ ਲੜਾਈ ਮੇਰੀ ਕੁੱਟ 'ਤੇ ਖਤਮ ਹੁੰਦੀ। ਆਲੇ-ਦੁਆਲੇ ਦੇ ਲੋਕ ਤਮਾਸ਼ਾ ਦੇਖਦੇ। ਉਹਨਾਂ ਲੋਕਾਂ ਨੂੰ ਇਹ ਸਭ ਮਨੋਰੰਜਨ ਲੱਗਦਾ ਸੀ, ਜਦੋਂ ਕਿ ਮੈਂ ਰੋਜ਼ ਮਰ-ਮਰ ਜੀ ਰਹੀ ਸੀ। ਮੈਂ ਉਸ ਨੂੰ ਸੁਧਾਰ ਨਾ ਸਕੀ ਤੇ ਦੇਖਦੇ-ਦੇਖਦੇ ਮੈਂ ਇੱਕ ਧੀ ਦੀ ਮਾਂ ਬਣ ਗਈ। ਹੁਣ ਤਾਂ ਮੇਰਾ ਸੋਹਣਾਪਣ ਵੀ ਖਰਾਬ ਹੋ ਗਿਆ ਸੀ ਤੇ ਮੈਂ ਬਹੁਤ ਕਾਲੀ ਹੋ ਗਈ ਸੀ। ਜ਼ਿਆਦਾ ਸ਼ਰਾਬ ਪੀਣ ਕਰਕੇ ਹੁਣ ਉਹ ਬਿਮਾਰ ਰਹਿੰਦਾ ਤੇ ਸੱਸ ਨੇ ਘਰ ਦਾ ਸਾਰਾ ਸਮਾਨ ਵੇਚ ਕੇ ਆਪਣੇ ਬਿਮਾਰ ਪੁੱਤ ਦਾ ਇਲਾਜ ਕਰਾਉਂਦੀ ਸੀ, ਪਰ ਗੁਰਦੇ ਦੀ ਬਿਮਾਰੀ ਨੇ ਉਸ ਦੀ ਜਾਨ ਲੈ ਲਈ। ਮੇਰੀ ਸੱਸ ਆਪਣੇ ਪੁੱਤ ਦੇ ਦੁੱਖ ਵਿੱਚ ਜ਼ਿਆਦਾ ਦਿਨ ਜੀ ਨਹੀਂ ਸਕੀ, ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਸੀ। ਧੀ ਨੂੰ ਪਾਲਣਾ ਸੀ। ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਨ ਲੱਗੀ ਸੀ। ਬਾਅਦ ਵਿੱਚ ਇੱਕ ਪ੍ਰਾਈਵੇਟ ਸਕੂਲ ਵਿੱਚ ਸਾਫ਼ ਸਫਾਈ ਦਾ ਕੰਮ ਕਰਨ ਨੂੰ ਮਿਲ ਗਿਆ ਸੀ। ਮੇਰੀ ਧੀ ਵੀ ਉਸੇ ਸਕੂਲ ਵਿੱਚ ਪੜ੍ਹਦੀ ਸੀ। ਇੱਕ ਦਿਨ ਮੈਂ ਉੱਥੇ ਰਮੇਸ਼ ਨੂੰ ਮਿਲੀ। ਉਹ ਉਸ ਸਕੂਲ ਦਾ ਡਰਾਈਵਰ ਸੀ। ਜ਼ਰੂਰਤ ਪੈਣ 'ਤੇ ਉਹ ਸਾਡੀ ਮਦਦ ਕਰ ਦਿੰਦਾ ਸੀ। ਮੇਰੀ ਧੀ ਬਿਮਾਰ ਹੋ ਜਾਂਦੀ ਤਾਂ ਉਹ ਕਈ ਵਾਰੀ ਉਸ ਨੂੰ ਹਸਪਤਾਲ ਲੈ ਗਿਆ। ਇੰਨਾ ਹੀ ਨਹੀਂ, ਉਹਨਾਂ ਦਿਨਾਂ ਵਿੱਚ ਜਦ ਮੈਂ ਬਹੁਤ ਨਿਰਾਸ਼ ਸੀ ਤੇ ਦੁਖੀ ਸੀ ਤਾਂ ਉਸ ਨੇ ਅੱਗੇ ਵੱਧ ਕੇ ਮੈਨੂੰ ਸਹਾਰਾ ਦਿੱਤਾ ਸੀ। ਫਿਰ ਕਿੱਦਾਂ ਅਸੀਂ ਦੋਨੋਂ ਇੱਕ ਦੂਜੇ ਦੇ ਦੁੱਖ-ਸੁੱਖ ਦੇ ਸਾਥੀ ਬਣ ਗਏ, ਪਤਾ ਹੀ ਨਾ ਲੱਗਿਆ। ਹੁਣ ਉਹ ਛੁੱਟੀਆਂ ਵਿੱਚ ਮੇਰੇ ਘਰ ਕਦੀ-ਕਦੀ ਆਉਣ ਲੱਗਿਆ ਸੀ। ਮੇਰੀ ਧੀ ਲਈ ਟੌਫੀਆਂ ਤੇ ਮਠਿਆਈਆਂ ਲੈ ਕੇ ਆਉਂਦਾ। ਮੇਰੀ ਧੀ ਉਸ ਦੇ ਨਾਲ ਬਹੁਤ ਖੁਸ਼ ਰਹਿੰਦੀ ਸੀ। ਮੇਰੀ ਧੀ ਵੀ ਉਸ ਨੂੰ ਅੰਕਲ ਅੰਕਲ ਕਰਕੇ ਬੁਲਾਉਂਦੀ। ਜਦ ਢਿੱਡ ਦੀ ਭੁੱਖ ਸ਼ਾਂਤ ਹੋ ਗਈ ਤਾਂ ਸਰੀਰ ਦੀ ਭੁੱਖ ਮੈਨੂੰ ਸਤਾਉਣ ਲੱਗੀ। ਘਰ ਵਾਲੇ ਦੇ ਨਾਲ ਲੜਾਈ ਦੇ ਕਰਕੇ ਮੈਂ ਕਦੇ ਸੰਤੁਸ਼ਟ ਨਾ ਰਹੀ। ਉਸ ਦਾ ਪੂਰਾ ਪਿਆਰ ਹੀ ਨਾ ਮਿਲਿਆ। ਆਖਰ ਕਦੋਂ ਤੱਕ ਇਕੱਲੀ ਰਹਿੰਦੀ? ਅਜਿਹੇ ਸਮੇਂ ਵਿੱਚ ਰਮੇਸ਼ ਨੇ ਮੈਨੂੰ ਸਾਥ ਦਿੱਤਾ। ਉਹ ਵੀ ਆਪਣੀ ਘਰਵਾਲੀ ਤੋਂ ਦੂਰ ਰਹਿੰਦਾ। ਉਹ ਇੰਨਾ ਵੀ ਨਹੀਂ ਕਮਾਉਂਦਾ ਸੀ ਕਿ ਇੱਥੋਂ ਕਾਫੀ ਦੂਰ ਆਪਣੀ ਘਰਵਾਲੀ ਦੇ ਕੋਲ ਜਲਦੀ-ਜਲਦੀ ਜਾਵੇ। ਸ਼ਾਇਦ ਸਾਨੂੰ ਦੋਨਾਂ ਨੂੰ ਇਕੱਲਾਪਣ ਇੱਕ ਦੂਜੇ ਦੇ ਨੇੜੇ ਲੈ ਆਇਆ। ਇੱਕ ਦਿਨ ਉਸ ਨੇ ਮੈਨੂੰ ਬਾਹਾਂ ਵਿੱਚ ਭਰ ਕੇ ਜਦ ਕਿਹਾ ਤਾਂ ਮੈਂ ਮਦਹੋਸ਼ ਹੋ ਗਈ ਸੀ। ਅਸੀਂ ਦੋਨੋਂ ਇੱਕ ਦੂਜੇ ਨਾਲ ਲਿਪਟ ਗਏ ਤੇ ਆਪਣੀ ਭੁੱਖ ਨੂੰ ਸ਼ਾਂਤ ਕੀਤਾ, ਪਰ ਤਾਂ ਜਦੋਂ ਵੀ ਸਾਨੂੰ ਮੌਕਾ ਮਿਲਦਾ, ਅਸੀਂ ਇੱਕ ਦੂਜੇ ਵਿੱਚ ਸਮਾ ਜਾਂਦੇ। ਇੱਕ ਦਿਨ ਸ਼ਾਮ ਨੂੰ ਮੈਂ ਬਾਜ਼ਾਰ ਤੋਂ ਵਾਪਸ ਆ ਰਹੀ ਸੀ। ਗਵਾਂਢ ਵਿੱਚੋਂ ਰੌਸ਼ਨੀ ਮਿਲ ਗਈ ਤੇ ਉਹ ਮੇਰੀ ਸਹੇਲੀ ਬਣ ਗਈ ਸੀ। ਉਸ ਨੇ ਮੈਨੂੰ ਸ਼ੁਰੂ ਵਿੱਚ ਸਫਾਈ ਦਾ ਕੰਮ ਦਵਾਇਆ ਸੀ। ਮੇਰਾ ਹਾਲ ਚਾਲ ਪੁੱਛਣ ਤੋਂ ਬਾਅਦ ਪੁੱਛਣ ਲੱਗੀ ਕਿ ਰਮੇਸ਼ ਤੇਰੇ ਘਰ ਬਹੁਤ ਆਉਂਦਾ ਹੈ। ਮੈਂ ਉਸ ਨੂੰ ਕਿਹਾ, ਤੂੰ ਜਾਣਦੀ ਹੈ ਉਹ ਮੇਰੀ ਧੀ ਦੇ ਕੋਲ ਆਉਂਦਾ ਹੈ, ਇਸ ਲਈ ਮੈਂ ਰੋਕ ਨਹੀਂ ਸਕਦੀ। ਮੈਂ ਉਸ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕੀਤੀ। ਉਸ ਨੇ ਕਿਹਾ, ਮੈਂ ਤੈਨੂੰ ਪਹਿਲਾਂ ਤੋਂ ਜਾਣਦੀ ਹਾਂ, ਮੁਹੱਲੇ ਵਾਲੇ ਤੇਰੇ ਬਾਰੇ ਗੱਲਾਂ ਕਰਦੇ ਨੇ। ਮੈਂ ਚਾਹੁੰਦੀ ਹਾਂ ਜੇ ਤੇਰੇ ਦਿਲ ਵਿੱਚ ਕੁਝ ਹੈ ਤਾਂ ਤੂੰ ਜਲਦੀ ਨਾਲ ਕੋਈ ਫੈਸਲਾ ਕਰ ਲੈ। ਤੂੰ ਕਦੋਂ ਤੱਕ ਇਕੱਲੀ ਰਹੇਂਗੀ? ਉਸ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਹ ਕਰ ਨਾ ਪਾਈ। ਹੁਣ ਮੈਂ ਵੀ ਇੱਕ ਧੀ ਦੀ ਮਾਂ ਹਾਂ। ਤੂੰ ਜੋ ਸੋਚ ਰਹੀ ਹੈ, ਇੱਦਾਂ ਦਾ ਕੁਝ ਨਹੀਂ ਹੋ ਸਕਦਾ। ਸਾਰੇ ਮੁਹੱਲੇ ਵਾਲਿਆਂ ਦਾ ਕੀ, ਉਹਨਾਂ ਨੂੰ ਤਾਂ ਬਸ ਗੱਲਾਂ ਹੀ ਬਣਾਉਣ ਦਾ ਕੋਈ ਬਹਾਨਾ ਚਾਹੀਦਾ। ਉਹਨਾਂ ਨੂੰ ਕਿਸੇ ਦੇ ਦੁੱਖ ਸੁੱਖ ਤੋਂ ਕੋਈ ਮਤਲਬ ਨਹੀਂ। ਉਹ ਮੇਰੇ ਨਾਲ ਸਕੂਲ ਵਿੱਚ ਕੰਮ ਕਰਦਾ ਹੈ, ਬੱਚੇ ਨਾਲ ਜ਼ਿਆਦਾ ਹਿਲ ਮਿਲ ਗਿਆ ਹੈ। ਉਸ ਦੇ ਬਿਮਾਰ ਹੋਣ 'ਤੇ ਕਈ ਵਾਰੀ ਉਸ ਨੇ ਮੇਰੀ ਮਦਦ ਕੀਤੀ। ਬਸ ਉਸੇ ਕਰਕੇ ਆ ਜਾਂਦਾ ਹੈ, ਪਰ ਲੋਕਾਂ ਦਾ ਕੀ, ਉਹ ਤਾਂ ਗੱਲਾਂ ਕਰਨਗੇ। ਉਸਦੇ ਆਪਣੇ ਬੱਚੇ ਵੀ ਨੇ, ਪਰ ਇਸ ਵਾਰੀ ਆਪਣੇ ਘਰ ਨਹੀਂ ਜਾ ਸਕਿਆ। ਉਹ ਵੀ ਇਕੱਲਾ ਹੀ ਰਹਿੰਦਾ ਸੀ। ਇਸ ਲਈ ਕਦੀ-ਕਦੀ ਉਸ ਨੂੰ ਮੈਂ ਖਾਣੇ 'ਤੇ ਬੁਲਾ ਲੈਂਦੀ ਹਾਂ। ਮੇਰੇ ਜ਼ਰਾ ਗੁੱਸੇ ਵਿੱਚ ਬੋਲਣ ਨਾਲ ਕਿਹਾ ਕਿ ਮੈਂ ਜਾਣਦੀ ਹਾਂ ਤੂੰ ਕਦੀ ਵੀ ਅਜਿਹਾ ਨਹੀਂ ਕਰੇਂਗੀ। ਮੈਂ ਉਸ ਨੂੰ ਕਿਹਾ, ਮੈਂ ਵਿਆਹ ਕਰਵਾ ਕੇ ਦੇਖ ਚੁੱਕੀ ਹਾਂ, ਕਿੰਨਾ ਸੁੱਖ ਮਿਲਦਾ ਮੈਨੂੰ ਪਤਾ, ਸੋ ਇਸ ਜਨਮ ਵਿੱਚ ਮੈਂ ਵਿਆਹ ਕਰਨ ਤੋਂ ਤਾਂ ਰਹੀ। ਇਹ ਸਭ ਕਹਿੰਦੇ ਹੋਏ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਸੀ। ਕੁਝ ਚਿਰ ਰੁਕ ਕੇ ਮੈਂ ਫਿਰ ਬੋਲਣਾ ਸ਼ੁਰੂ ਕਰ ਦਿੱਤਾ ਕਿ ਗਲੀ ਮੁਹੱਲੇ ਵਾਲਿਆਂ ਦੀ, ਜਿਸ ਦਿਨ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਸੀ, ਉਸ ਦਿਨ ਇਹ ਲੋਕ ਮਜ਼ਾ ਲੈਂਦੇ ਸੀ, ਪਰ ਕਿਸੇ ਨੇ ਵੀ ਮੇਰੇ ਦੁੱਖ ਦੇ ਸਮੇਂ ਵਿੱਚ ਮੇਰਾ ਸਾਥ ਨਹੀਂ ਦਿੱਤਾ। ਮੈਂ ਇਹਨਾਂ ਗੱਲਾਂ ਦੇ ਉੱਤੇ ਧਿਆਨ ਨਹੀਂ ਦਿੰਦੀ। ਮੇਰਾ ਜੋ ਦਿਲ ਕਰਦਾ ਮੈਂ ਉਹੀ ਕਰਾਂਗੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਤਾਂ ਰਜਨੀ ਨੇ ਮੈਨੂੰ ਕਿਹਾ ਕਿ ਮੈਂ ਜਾਣਦੀ ਹਾਂ, ਜੇ ਸਮਾਜ ਵਿੱਚ ਰਹਿਣਾ ਤਾਂ ਲੋਕਾਂ ਵੱਲ ਧਿਆਨ ਦੇਣਾ ਹੀ ਪੈਂਦਾ ਹੈ। ਲੋਕ ਕੀ ਸੋਚ ਰਹੇ ਨੇ ਇਸ ਦਾ ਸਾਡੇ 'ਤੇ ਕੋਈ ਅਸਰ ਨਹੀਂ ਪੈਂਦਾ, ਪਰ ਸਾਡੇ ਬੱਚਿਆਂ 'ਤੇ ਤਾਂ ਪੈਂਦਾ। ਇੰਨਾ ਕਹਿਣ ਤੋਂ ਬਾਅਦ ਉਹ ਆਪਣੇ ਘਰ ਚਲੀ ਗਈ। ਮੈਂ ਇੱਕ ਸੋਚ ਵਿੱਚ ਪੈ ਗਈ ਸੀ ਤੇ ਘਰ ਆ ਕੇ ਮੈਂ ਸੋਚ ਰਹੀ ਸੀ ਕਿ ਜਿੱਦਾਂ ਹੀ ਰਮੇਸ਼ ਕੋਲ ਆਊਗਾ ਤਾਂ ਉਸ ਨੂੰ ਮਨ੍ਹਾ ਕਰਾਂਗੀ ਕਿ ਹੁਣ ਤੂੰ ਰੋਜ਼-ਰੋਜ਼ ਨਾ ਆਇਆ ਕਰ, ਮੁਹੱਲੇ ਵਿੱਚ ਗੱਲਾਂ ਹੁੰਦੀਆਂ ਨੇ ਤੇ ਹੁਣ ਮੇਰੀ ਧੀ ਵੀ ਵੱਡੀ ਹੋਣ ਲੱਗੀ ਹੈ, ਉਸ 'ਤੇ ਬੁਰਾ ਅਸਰ ਪਊਗਾ। ਮੈਂ ਵੀ ਇਹੀ ਸੋਚ ਰਹੀ ਸੀ ਤੇ ਮੇਰੇ ਦਿਮਾਗ ਵਿੱਚ ਵੀ ਇਹੀ ਸਭ ਕੁਛ ਗੱਲਾਂ ਬਾਰ-ਬਾਰ ਆ ਰਹੀਆਂ ਸੀ ਕਿ ਮੈਂ ਉਸ ਨੂੰ ਕਿੱਦਾਂ ਮਨ੍ਹਾ ਕਰੂੰਗੀ।
ਮੈਨੂੰ ਵੀ ਲੱਗ ਰਿਹਾ ਸੀ ਕਿ ਲੋਕਾਂ ਤੋਂ ਬਚਣ ਲਈ ਉਸ ਨੂੰ ਆਉਣ ਤੋਂ ਮਨ੍ਹਾ ਕਰਨਾ ਚਾਹੀਦਾ ਹੈ। ਹਾਲੇ ਮੈਂ ਸੋਚ ਵਿੱਚ ਹੀ ਸੀ ਕਿ ਕਿਸੇ ਦੇ ਆਉਣ ਦੀ ਆਵਾਜ਼ ਆਈ। ਮੇਰੇ ਸਾਹਮਣੇ ਰਮੇਸ਼ ਮੁਸਕਰਾ ਰਿਹਾ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਨਾ ਚਾਹੁੰਦੇ ਹੋਏ ਵੀ ਮੈਂ ਆਪਣੇ ਆਪ ਨੂੰ ਰੋਕ ਨਾ ਪਾਈ ਤੇ ਕੁਝ ਪਲਾਂ ਲਈ ਸੁੱਖ ਦੇ ਸਾਗਰ ਵਿੱਚ ਚਲੀ ਗਈ। ਮੈਂ ਉਸ ਨੂੰ ਮਨ੍ਹਾ ਕਰਨਾ ਚਾਹੁੰਦੀ ਸੀ, ਪਰ ਨਹੀਂ ਕਰ ਸਕੀ ਸੀ। ਅਸੀਂ ਦੋਨੋਂ ਇੱਕ ਦੂਜੇ ਵਿੱਚ ਸਮਾ ਗਏ ਸੀ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪੰਜਾਬੀ ਵਿਰਸਾ ਕਹਾਣੀਆਂ ਨੂੰ ਸਪੋਰਟ ਕਰਿਓ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।